ਦੇਸ਼ ਵਿਦੇਸ਼ ਦੇ ਵਿੱਚ ਵਸਦੇ ਮੇਰੇ ਰੱਬ ਵਰਗੇ ਮਿੱਤਰਾਂ ਦੋਸਤਾਂ ਨੂੰ, ਖੇਡ ਪ੍ਰੇਮੀਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਜਾਣੀ Dharma Haryau ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਮੇਰੇ ਨਾਲ ਨੇ ਖੇਡ ਕਬੱਡੀ ਦੇ ਵਿੱਚ ਇੱਕ ਉਹ ਨਾਂ ਖੱਟਣ ਵਾਲਾ ਨੌਜਵਾਨ ਗੁਰਵਿੰਦਰ ਸਿੰਘ, ਜਿਨ੍ਹਾਂ ਦਾ ਪਿੰਡ ਹੈ ਜੋ ਉਹ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ ਦੀ ਧਰਤੀ, ਜਿਨ੍ਹਾਂ ਨੂੰ ਗਰਾਊਂਡਾਂ ਦੇ ਵਿੱਚ ਨਾਣਾ ਤੁੜ ਕਰਕੇ ਜਾਣਿਆ ਜਾਂਦਾ ਹੈ। ਖੇਡ ਕਬੱਡੀ ਦੇ ਘੈਂਟ ਜਾਫੀ, ਤੇ ਅੱਜ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਗੁਰਵਿੰਦਰ ਭਾਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧਰਮਾ ਭਾਜੀ, ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਪੁਰਾਣੇ ਪਲੇਅਰਾਂ ਨੂੰ ਆਪਣੇ ਚੈਨਲ ਰਾਹੀਂ ਲੋਕਾਂ ਦੇ ਵਿੱਚ ਦਿਖਾ ਰਹੇ ਆ ਜੀ।
ਜੀ ਗੁਰਵਿੰਦਰ ਭਾਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੈ ਹੁਣ ਜੀ?
ਉਮਰ ਭਾਜੀ ਮੇਰੀ ਬਤਾਲੀ ਤਰਤਾਲੀ ਸਾਲ ਲੱਗ ਬਣੇ ਹੈ।
ਜੀ, ਤੇ ਇਹਦੇ ਵਿੱਚੋਂ ਕਬੱਡੀ ਕਿੰਨਾ ਚਿਰ ਖੇਡੇ ਹੋ?
ਕਬੱਡੀ ਮੈਂ ਦੋ ਉੱਨੀ ਸੌ ਸਤਾਨਵੇਂ ਸ਼ੁਰੂ ਕੀਤੀ ਸੀ ਭਾਜੀ, ਤੇ ਦੋ ਹਜ਼ਾਰ ਚੌਦਾਂ ਵਿੱਚ ਛੁੱਟੀ ਕਰਤੀ ਸੀ।
ਜੀ,
ਮਤਲਬ ਟੋਟਲ ਸਤਾਰਾਂ ਸਾਲ।
ਸਤਾਰਾਂ ਸਾਲ ਕਬੱਡੀ ਖੇਡੀ ਹੈ,
ਹਾਂਜੀ, ਤੇ ਉਦੋਂ ਬਾਅਦ 'ਚ ਫਿਰ ਦੋ ਹਜ਼ਾਰ ਅਠਾਰਾਂ ਵਿੱਚ ਫਿਰ ਦੁਬਾਰੇ ਸਟਾਰਟਿੰਗ ਕੀਤੀ।
ਦੁਬਾਰਾ ਫਿਰ ਖੇਡੇ ਜੀ।
ਹਾਂਜੀ
ਤੇ ਜਿਹੜੀ ਤੁਸੀਂ ਪਹਿਲਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਕਬੱਡੀ ਸ਼ੁਰੂ ਕੀਤੀ ਹੈ, ਉਹ ਉਹ ਸ਼ੁਰੂਆਤ ਕਿਹਨੂੰ ਦੇਖ ਕੇ ਹੋਈ ਸੀ?
ਜੀ।
ਕਿਹਨਾਂ ਨੇ ਪ੍ਰੇਰਿਤ ਕੀਤਾ ਜੀ ਤੁਹਾਨੂੰ ਕਬੱਡੀ ਵੱਲ?
ਮੇਰੇ ਜਿਹੜਾ ਬ੍ਰਦਰ ਸੀਗੇ ਨਾ ਬਲਵਿੰਦਰ ਤੁੜ, ਉਹ ਪਹਿਲਾਂ ਖੇਡਦੇ ਸੀ ਕਬੱਡੀ ਇਹਦਾ, ਤੇ ਉਹਨਾਂ ਨਾਲ ਮਾੜਾ ਮੋਟਾ ਦੇਖ ਕੇ ਲੱਗੇ ਰਹੀਦਾ ਸੀ।
ਜੀ ਜੀ,
ਤੇ ਉਹ ਤਾਂ ਮੇਨ ਮੇਨ ਉਹੀ ਆ ਜੀ, ਉਹਨਾਂ ਦਾ ਹੀ ਯੋਗਦਾਨ ਆ ਮੈਨੂੰ ਇੱਧਰ ਨੂੰ ਆਉਣ ਦਾ ਸਾਰਾ ਮੇਨ।
ਜੀ, ਮਤਲਬ ਆਪਣੇ ਭਰਾ ਨੂੰ ਦੇਖ ਕੇ ਤੁਸੀਂ ਕਬੱਡੀ ਵੱਲ ਆਏ ਜੀ।
ਹਾਂਜੀ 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 ਜੀ
ਤੇ ਇੱਕ ਗੁਰਵਿੰਦਰ ਬਾਈ ਜੀ, ਤੁਹਾਡਾ ਨਾਮ ਜਿਹੜਾ ਹੁਣ ਮੈਨੂੰ ਵੀ ਤੁਹਾਡੇ ਤੋਂ ਪੁੱਛੇ ਤੋਂ ਹੀ ਪਤਾ ਲੱਗਾ ਗੁਰਵਿੰਦਰ ਸਿੰਘ ਹੈ, ਤੇ ਗਰਾਊਂਡਾਂ ਦੇ ਵਿੱਚ ਤੁਹਾਨੂੰ ਨਾਣਾ ਤੁੜ ਕਹਿੰਦੇ ਨੇ ਜੀ।
ਜੀ।
ਨਾਣਾ ਤੁਹਾਡਾ ਨਿਕਨੇਮ, ਤੇ ਜਿਹੜਾ ਹਾਂਜੀ ਨਾਣਾ ਤੁਹਾਡਾ ਨਿਕਨੇਮ ਹੈ, ਤੇ ਜਿਹੜਾ ਨਾਲ ਤੁੜ ਲੱਗਿਆ ਹੋਇਆ ਇਹ ਇਹ ਕਿਸ ਤਰ੍ਹਾਂ ਲੱਗਿਆ, ਇਹਦਾ ਕੀ ਮਤਲਬ ਹੈ ਜੀ?
ਨਾਣਾ ਨਾਣਾ ਮੇਰਾ ਜੀ ਜੀ ਜੀ। ਤੁੜ ਮੇਰਾ ਜਿਹੜਾ ਪਹਿਲਾ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਚ ਪੈਂਦਾ ਸੀ ਤੁੜ ਜੀ।
ਜੀ,
ਤੇ ਜਦੋਂ ਮੈਂ ਗੇਮ ਦੇ ਵਿੱਚ ਆ ਗਿਆ ਜੀ, ਫਿਰ ਕਬੱਡੀ ਦੇ ਨਾਲ ਮੈਨੂੰ ਨਾਣਾ ਤੁੜ ਉਹ ਕਬੱਡੀ ਤੋਂ ਮਿਲਿਆ ਜੀ।
ਹੂੰ ਹੂੰ
ਫਿਰ ਜਦੋਂ ਉਹਦੇ ਨਾਲ ਦੋਨਾਂ ਪਿੰਡ ਨਾਣਾ ਤੁੜ ਵੀ ਕਹਿੰਦੇ ਮੈਨੂੰ ਤੇ ਨਾਣਾ ਤਲਵੰਡੀ ਚੌਧਰੀਆਂ ਵੀ ਕਹਿੰਦੇ ਜੀ।
ਜੀ ਹੂੰ
ਇਹ ਕਬੱਡੀ ਇਹ ਕਬੱਡੀ ਤੋਂ ਮਿਲਿਆ ਜੀ।
ਜੀ, ਇਹ ਕਬੱਡੀ ਕਰਕੇ ਮਿਲਿਆ ਵੀ ਜੋ ਤੁਹਾਡਾ ਪਿਛਲਾ ਪਿੰਡ ਹੈ ਜਿਹੜਾ ਉਹ ਤੁਹਾਡਾ ਹੈ ਜੀ।
ਹਾਂਜੀ, ਨਾਣਾ ਤੁੜ ਕਬੱਡੀ ਕਰਕੇ ਜੀ ਜੀ ਜੀ।
ਤੇ ਤੁਸੀਂ ਕਿਹੜੇ ਵਜਨ ਤੋਂ ਕਬੱਡੀ ਖੇਡੀ ਸ਼ੁਰੂ ਕੀਤੀ ਹੈ?
ਮੈਂ ਸਟਾਰਟਿੰਗ ਪਹਿਲਾਂ ਸੱਠ ਕਿਲੋ ਸ਼ੁਰੂ ਕੀਤੀ ਜੀ, ਤੇ ਉਦੋਂ ਬਾਅਦ ਛੇਤੀ ਉਸੇ ਸਾਲ ਹੀ ਮੈਂ ਓਪਨ ਵਿੱਚ ਆ ਗਿਆ ਜੀ ਸਤਾਨਵੇਂ ਵਿੱਚ।
ਹੂੰ ਹੂੰ ਜੀ।
ਤੇ ਉਹ ਤੋਂ ਬਾਅਦ 'ਚ ਫਿਰ ਓਪਨ ਚ ਪਿੰਡ ਪੱਧਰ ਦੋ ਹਜ਼ਾਰ ਇੱਕ ਵਿੱਚ ਸਾਡੇ ਦਸ਼ਮੇਸ਼ ਕਲੱਬ ਕਪੂਰਥਲਾ ਬਣੀ ਜੀ, ਫਿਰ ਉਹਦੇ ਵੱਲੋਂ ਆ ਗਏ ਜੀ।
ਹੂੰ ਹੂੰ
ਦਸ਼ਮੇਸ਼ ਕਲੱਬ ਤੋਂ ਬਾਅਦ 'ਚ ਮੈਂ ਸ਼ੇ ਸ਼ੇਰੇ ਪੰਜਾਬ ਸੁਲਤਾਨਪੁਰ ਲੋਧੀ ਵਿੱਚ ਆ ਗਿਆ ਜੀ ਦੋ ਹਜ਼ਾਰ ਪੰਜ ਵਿੱਚ। ਉਸ ਤੋਂ ਬਾਅਦ ਫਿਰ ਪੰਜ ਤੋਂ ਬਾਅਦ ਅੱਠ ਵਿੱਚ ਮੈਂ ਇੱਕ ਸਾਲ ਖੇਡਿਆ ਨਾਲ ਲਓ ਜੀ ਮੀਰੀ ਪੀਰੀ ਵੱਲੋਂ, ਕਪੂਰਥਲੇ ਵੱਲੋਂ ਜੀ।
ਜੀ।
ਉਹ ਤੋਂ ਬਾਅਦ 'ਚ ਫਿਰ ਇਹਨਾਂ ਕੋਈ ਆ ਗਏ ਸ਼ੇਰੇ ਪੰਜਾਬ ਕੋਈ।
ਫਿਰ ਸ਼ੇਰੇ ਪੰਜਾਬ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਜਿਹੜੇ ਪਿੰਡ ਪੱਧਰ ਦੀ ਕਬੱਡੀ ਹੈ, ਪਿੰਡ ਓਪਨ ਦੇ ਮੈਚ ਨੇ, ਉਹ ਆਪਣੇ ਪਿੰਡ ਦੀ ਟੀਮ ਵੱਲੋਂ ਖੇਡੇ ਹੋ ਜਾਂ ਕਿਸੇ ਹੋਰ ਪਿੰਡ ਵੱਲੋਂ ਵੀ ਖੇਡੇ ਹੋ?
ਨਹੀਂ, ਪਿੰਡ ਦੇ ਇਕੱਲਾ ਪਿੰਡ ਵੱਲੋਂ ਜੀ। ਜਿਹੜਾ ਸਾਡੇ ਸਾਡੇ ਪਿੰਡ ਦੀ ਟੀਮ ਬਾਹਲੀ ਟੌਪ ਸੀ ਜਿੱਦਾਂ ਜੀ।
ਖਿਡਾਰੀ ਕਿਹੜੇ ਤੁਹਾਡੇ ਨਾਲ ਜੀ? ਜੀ।
ਪੰਮਾ ਮੰਗੂਪੁਰ ਹੋ ਗਿਆ ਜੀ, ਸਾਡੇ ਉਸਤਾਦ ਜੀ ਸਰਦਾਰ ਬਲਕਾਰ ਸਿੰਘ ਜੀ ਆ, ਅਤੇ ਤੁੜ ਭਾਜੀ ਹੋ ਗਏ ਬਲਵਿੰਦਰ ਜੀ, ਵਿੱਕਾ ਸੀਗਾ ਮੇਰਾ ਪੇਂਡੂ ਮੁੰਡਾ ਨਵਾਂ ਸੀ, ਉਹ ਸਾਡੇ ਤੋਂ ਸੀਨੀਅਰ ਜੂਨੀਅਰ ਹੀ ਉਹ ਜੀ, ਅਤੇ ਉਹ ਚੰਗਾ ਸੀ ਰੈਡਰ।
ਹੂੰ। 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 ਹੂੰ।
ਸਿਕੰਦਰ ਹੋਇਆ ਸੈਦਪੁਰੀਆ ਜੀ, ਸਰਪੰਚ ਇੱਕ ਜਾਫੀ ਹੁੰਦਾ ਸੀ ਸਾਡਾ ਜੀ, ਅਤੇ ਸੁਖਦੇਵ ਕਾਲਾ ਬੂਰੀ ਜਿਹਦਾ ਮੇਰਾ ਖਾਸ ਫਰੈਂਡ ਵੀ ਉਹ, ਜਦੋਂ ਅਸੀਂ ਭਰਾਵਾਂ ਵਾਂਗੂ ਸੀ, ਅਸੀਂ ਇਕੱਠੇ ਮਿਹਨਤ ਕਰਦੇ ਸੀ ਅਤੇ ਖੁਰਾਕ ਵੀ ਤਕਰੀਬਨ ਅਸੀਂ ਇਕੱਠੇ ਹੀ ਖਾਂਦੇ ਸੀਗੇ ਜੀ, ਅਤੇ ਸੌਦੇ ਵੀ ਇਕੱਠੇ ਸੀ।
ਜੀ। ਹੂੰ। ਜੀ। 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 ਪੈਂਦੇ ਵੀ ਇਕੱਠੇ ਸੀ, ਖਾਣਾ ਪੀਣਾ ਪਾਣਾ
ਹਾਂਜੀ, ਅਸੀਂ ਮੰਨ ਲਓ ਅਸੀਂ ਅਸੀਂ ਚੌਵੀ ਘੰਟੇ ਇਕੱਠੇ ਰਹਿੰਦੇ ਸੀ ਦੋਨੇ ਜਣੇ।
ਜੀ। ਤੇ ਜਿਹੜੀ ਦਸ਼ਮੇਸ਼ ਕਲੱਬ ਦੇ ਵੱਲੋਂ ਕਬੱਡੀ ਖੇਡੇ ਤੁਸੀਂ, ਉਹਦੇ ਵਿੱਚ ਕਿਹੜੇ ਖਿਡਾਰੀ ਤੁਹਾਡੇ ਨਾਲ?
ਉਹਦੇ ਵਿੱਚ ਸਾਡੇ ਨਾਲ ਜੀ ਸੋਨੂੰ ਬ੍ਰਹਮ ਵਾਲੀਆ, ਡਾਲੀ ਲੱਖਣ ਕੇ ਵੱਡੇ ਵਾਲਾ, ਸੁੱਖੀ ਪੱਡਿਆਂ ਵਾਲਾ, ਜਗਤਾਰ ਸੀਗਾ ਜੀ, ਤਨਾਲੀ ਮੁੰਡਾ ਹੁੰਦਾ ਸੀਗਾ ਜੀ ਉੱਥੋਂ ਵਾਲਾ, ਸ਼ੁਰਲੀ ਦਾ ਬ੍ਰਦਰ ਉੱਥੋਂ ਜੀ ਜਲੰਧਰ ਲਾਗੋਂ ਜੀ।
ਹੂੰ।
ਹਾਂਜੀ, ਇਹ ਸੀਗਾ ਜੀ।
ਇਹ ਸੀਗੇ।
ਅਤੇ ਬਿੱਕਾ ਸੀ, ਮੱਟਾ ਸੀਗਾ ਜੀ, ਇੱਕ ਤੋਤੀ ਮੁੰਡਾ ਆਇਆ ਨਰਿੰਜਨਪੁਰ ਦਾ ਜੀ, ਰਈਆ ਲਾਗੋਂ ਜੀ, ਹੁਣ ਇੱਕ ਇਸ ਵੇਲੇ ਕੈਨੇਡਾ ਉਹ, ਅਤੇ ਉਹ ਹੁੰਦਾ ਸੀਗਾ ਸਾਡੇ ਨਾਲ ਜੀ।
ਜੀ। ਜੀ। ਜੀ। ਤੇ ਬਾਹਰਲੇ ਮੁਲਕ ਕਿੱਥੇ ਕਿੱਥੇ ਖੇਡੇ ਤੁਸੀਂ?
ਮੈਂ ਦੋ ਹਜ਼ਾਰ ਚਾਰ ਵਿੱਚ ਕੈਨੇਡਾ ਜੀ, ਫਿਰ ਦੋ ਹਜ਼ਾਰ ਪੰਜ, ਛੇ ਅਤੇ ਸੱਤ ਤਿੰਨ ਸਾਲ ਇੰਗਲੈਂਡ ਜੀ, ਫਿਰ ਅੱਠ ਵਿੱਚ German, France, Belgium, Holland, Norway, ਅਤੇ ਦਸ ਵਿੱਚ ਮੈਂ ਫਿਰ ਨਿਊਜ਼ੀਲੈਂਡ ਚਲੇ ਗਿਆ ਸੀਗਾ ਜੀ।
ਜੀ।
ਉੱਥੇ ਫਿਰ ਦੋ ਕੁ ਸਾਲ ਰਿਹਾ ਜੀ।
ਉੱਥੇ ਦੋ ਸਾਲ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਉੱਥੇ ਵੀ ਕਬੱਡੀ ਖੇਡੇ, ਨਿਊਜ਼ੀਲੈਂਡ ਵੀ?
ਹਾਂਜੀ ਹਾਂਜੀ, ਉੱਥੇ ਵੀ ਕਬੱਡੀ ਖੇਡੀ
ਜੀ। ਤੇ ਇੱਕ ਭਾਜੀ ਤੁਸੀਂ ਨਾ ਜਿਵੇਂ ਇੱਕ ਵੱਖਰੀ ਜਿਹੜੀ ਤੁਹਾਡੀ ਪਹਿਚਾਣ ਹੈ ਉਹ ਉਹ ਨਾਣਾ ਤੁੜ ਪੁੱਠੀ ਕੈਂਚੀ ਵਾਲੇ ਕਰਕੇ ਪ੍ਰਸਿੱਧ ਹੋ।
ਜੀ। ਜੀ ਜੀ ਜੀ।
ਤੇ ਉਹ ਜਿਹੜੀ ਕਾਢ ਤੁਸੀਂ ਕੱਢੀ ਸੀ, ਜਿਹੜੀ ਇਹ ਲਗਾਈ ਹੈ, ਇਹ ਇਹ ਤੁਸੀਂ ਆਪਣੇ ਆਪ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਵੀ ਇਹ ਇਹ ਜਿਹੜਾ ਦਾ ਹੈ, ਇਹਦੇ ਇੱਕ ਤਰ੍ਹਾਂ ਦੇ ਨਾ ਤੁਹਾਡਾ ਵੀ ਕਬੱਡੀ ਦੇ ਇਤਿਹਾਸ ਦੇ ਵਿੱਚ ਇੱਕ ਨਾਂ ਹੋ ਗਿਆ ਕਿ ਪੁੱਠੀ ਕੈਂਚੀ ਦੀ ਕਾਢ ਕੱਢਣ ਵਾਲਾ ਨਾਣਾ ਤੁੜ, ਤੇ ਉਹ ਜਿਹੜੀ ਕਾਢ ਹੈ ਉਹ ਤੁਸੀਂ ਕਿਸ ਤਰ੍ਹਾਂ ਕੱਢੀ, ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਈ ਹੈ?
ਜੀ ਭਾਈ। ਦਰਅਸਲ ਭਾਜੀ ਮੈਂ ਪਹਿਲਾਂ ਦਾ ਜੀ ਸਿੱਧੀ ਲਗਾਈ ਕਰਦਾ ਸੀ ਗਿੱਟਿਆਂ ਦੀ, ਅਤੇ ਸਾਡੇ ਸਾਰੇ ਰੇਡਰ ਜਿਹੜੇ ਉਹ ਭਾਰੇ ਬਹੁਤ ਸੀ।
ਜੀ।
ਮੰਨ ਲਓ ਜਦੋਂ ਲਗਾਈ ਕਰਨੀ ਨਾ ਪ੍ਰੈਸ ਮਾਰਨੀ ਅਤੇ ਮੂੰਹ ਥੱਲੇ ਮਿੱਟੀ 'ਚ।
ਹੂੰ।
ਮੈਂ ਇੱਧਰ ਬੈਠਾ ਸੀ, ਮੈਂ ਆਪਣੇ ਬ੍ਰਦਰ ਨੂੰ ਕਿਹਾ, ਮੈਂ ਭਾਜੀ ਆਹ ਗਲਤੀ ਕੰਮ ਹੋ ਸਕਦਾ ਵਾ ਵੀ ਜੇ ਬੰਦਾ ਡਿੱਗ ਹੀ ਪੁੱਠਾ ਪਵੇ, ਇਹਨਾਂ ਬਾਹਲਾ ਨਹੀਂ ਖਿਆਲ ਕੀਤਾ ਇੱਦਾਂ, ਕਹਿੰਦੇ ਹੋ ਸਕਦਾ।
ਹੂੰ। ਹੂੰ।
ਫਿਰ ਦੂਏ ਇੱਕ ਦਿਨ ਬਾਅਦ 'ਚ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਡਿਆ ਸੀ ਅਤੇ ਮੈਂ ਸਲੋਅ 'ਚ ਲੱਗਿਆ ਥੱਲੇ, ਇਹਨਾਂ ਪ੍ਰੈਸ ਮਾਰੀ ਜੇ ਉਹ ਪੱਟ ਭਰ ਗਿਆ ਜੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੈਂ ਸ਼ੁਰੂ ਕਰਤਾ ਫਿਰ ਕੰਮ ਜੀ ਹੌਲੀ ਹੌਲੀ। ਪਹਿਲਾਂ ਮੈਂ ਲੱਗਦਾ ਹੁੰਦਾ ਸੀ ਜਿਹੜਾ ਬੰਦਾ ਪ੍ਰੈਸ ਮਾਰਦਾ, ਜਿਹੜਾ ਪ੍ਰੈਸ ਮਾਰਦਾ ਉੱਤੇ।
ਹੂੰ
ਫਿਰ ਬਾਬਾ ਮੇਰੇ ਨਾਲ ਸੈਟਿੰਗ ਇੱਦਾਂ ਦੀ ਹੋ ਗਈ, ਫਿਰ ਤੇ ਮੈਂ ਕਈ ਕਈ ਢੇਰੀ ਵਾਲੇ ਮੈਚ ਸੀਗੇ ਜਿਹੜੇ ਅਸੀਂ ਸਾਡੇ ਅੰਮ੍ਰਿਤਸਰ ਸਾਈਡ ਜਾਂਦੇ ਚੱਲਦੇ, ਉਹਦੇ ਵਿੱਚ ਭੱਜ ਜਾਂਦੇ, ਇੱਕ ਸਟੈਪ ਅੱਗੇ ਰਹਿ ਕੇ ਤੇ ਪਾ ਦੇਣੀ ਉਹਦੇ ਪੁੱਠੀ, ਚੱਲ ਭੱਜਦੇ।
ਹੂੰ ਹੂੰ ਹੂੰ।
ਫਿਰ ਉਸ ਤੋਂ ਬਾਅਦ ਫਿਰ ਕੰਮ ਬਾਬੇ ਮੇਰੇ ਨਾਲ ਹੁਣ ਤਾਂ ਬਹੁਤ ਲੋਕੀ ਪਾਈ ਜਾਂਦੇ ਆ, ਦੇਖੋ ਦੇਖੀ
ਨਹੀਂ, ਫਿਰ ਉਹ ਤਾਂ ਫਿਰ ਸ਼ੁਰੂਆਤ ਤਾਂ ਤੁਹਾਡੇ ਤੋਂ ਹੋਈ ਹੈ ਨਾ ਜੀ?
ਸ਼ੁਰੂਆਤ ਆਪਾਂ ਕੀਤੀ ਜੀ।
ਹਾਂ, ਕਿਉਂਕਿ ਤੁਹਾਨੂੰ ਦੇਖ ਕੇ ਉਹ ਲੱਗੇ ਨੇ ਪੁੱਠੀ ਪਾਉਣ ਜੀ।
ਜੀ ਹਾਂਜੀ ਹਾਂਜੀ।
ਤੇ ਇਹਦੇ ਇਹਦੇ ਤੋਂ ਬਿਨਾਂ ਤੁਹਾਡੇ ਬਤੌਰ ਜਾਫੀ ਹੋਰ ਦਾਅ ਕਿਹੜੇ ਸੀ
ਹੋਰ ਜਾਂ ਮੈਂ ਇਕੱਲੇ ਲਗਾਈ ਕਰਦਾ ਸੀ ਗਿੱਟੇ ਤੋਂ ਜੀ, ਜਾਂ ਦੋ ਨੰਬਰ ਤੋਂ ਬਗਲ ਭਰ ਲਈ ਜਾਂ ਬਾਹਰੋਂ ਬਗਲ ਭਰ ਲਈ, ਇਹ ਮੇਰੇ ਮੇਨ ਸੀ।
ਜੀ? ਹੂੰ।
ਪਰ ਜਦੋਂ ਜਿਹੜਾ ਮੈਂ ਮਾਰਕੀਟ 'ਚ ਆਇਆ ਜੀ, ਉਹ ਇੱਥੋਂ ਹੀ ਆਏ ਪੁੱਠੀ ਕੈਂਚੀ ਤੋਂ।
ਜਿਹੜੀ ਤੁਹਾਨੂੰ ਪ੍ਰਸਿੱਧੀ ਨਾਮ ਮਿਲਿਆ ਹੈਗਾ ਉਹ ਪੁੱਠੀ ਕੈਂਚੀ ਕਰਕੇ ਮਿਲਿਆ ਜੀ।
ਹਾਂ ਹਾਂਜੀ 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 ਇੱਥੋਂ ਜੀ।
ਜੀ। ਤੇ ਇੱਕ ਭਾਜੀ ਤੁਸੀਂ ਜਿਹੜੇ ਨਾ ਤੁਹਾਡੇ ਉਂਗਲਾਂ ਤੇ ਗਿਣੇ ਜਾਣ ਵਾਲੇ ਮੈਚ ਨੇ ਜਿਹੜੇ ਤੁਹਾਡੇ ਯਾਦ ਨੇ, ਇੱਧਰਲੇ ਵੀ ਤੇ ਬਾਹਰਲੇ ਮੁਲਕ ਵਾਲੇ ਵੀ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਜੀ ਜੀ। ਮੈਂ ਜੀ ਇੱਕ ਮੈਚ ਜਿਹੜਾ ਪੰਜ ਫਰਵਰੀ ਦੋ ਹਜ਼ਾਰ ਤਿੰਨ ਨੂੰ ਆਇਆ ਸ਼ਾਇਦ ਫਿਲੌਰ ਦਾ ਜੀ, ਸੈਮੀ ਫਾਈਨਲ ਮੈਚ ਸੀ ਸਾਡਾ, ਅਸੀਂ ਹਾਰਦੇ ਸੀ ਦਸਾਂ ਕੁ ਨੰਬਰਾਂ 'ਤੇ, ਬਿਜਲੀ ਬੋਰਡ ਦਾ ਮੈਚ ਸੀ ਜੀ।
ਹੂੰ ਹੂੰ ਜੀ
ਸਾਡੇ ਤੁਹਾਨੂੰ ਪਤਾ ਹੀ ਹੈ ਭਿੰਦਰ ਅੰਗਰੇਜ਼ ਔਰ ਬਿੱਟੂ ਦੁਨੀਆ ਦੇ ਸਟਾਰ ਸੀ, ਹੈ ਨਾ ਜੀ।
ਜੀ
ਅਸੀਂ ਵੀ ਬੜੀ ਕਿਸਮਤ ਵਾਲੇ, ਸਾਨੂੰ ਮੌਕਾ ਮਿਲ ਗਿਆ ਉਹਨਾਂ ਨਾਲ ਖੇਡਣ ਦਾ।
ਜੀ
ਪਹਿਲੀ ਗੱਲ ਤਾਂ ਉਹਨਾਂ ਨਾਲ ਖੜ੍ਹਨ ਦਾ ਮੌਕਾ ਨਹੀਂ ਮਿਲਦਾ ਜੀ ਇੱਦਾਂ ਦੇ ਸਟਾਰਾਂ ਨਾਲ, ਅਤੇ ਸਾਨੂੰ ਤਾਂ ਮੌਕਾ ਮਿਲਿਆ ਉਹਨਾਂ ਨਾਲ ਖੇਡਣ ਦਾ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਫਿਰ ਉਹ ਅਸੀਂ ਹਾਰਦੇ ਸੀ ਦਸ ਕੁ ਨੰਬਰ 'ਤੇ ਜੀ ਹਾਫ ਟਾਈਮ 'ਚ।
ਜੀ ਹਾਂਜੀ
ਫਿਰ ਮਗਰਲੇ ਹਾਫ ਵਿੱਚ ਮੈਂ ਸੱਤ ਲਗਾਤਾਰ ਸੀ, ਤਿੰਨ ਕੁ ਭਿੰਦਰ ਨੂੰ ਸੀਗੇ ਜਾਂਦੇ, ਦੋ ਅੰਗਰੇਜ਼ ਸੀਗਾ ਜੀ, ਦੋ ਬਿੱਟੂ ਨੂੰ ਸੀਗੇ ਜੀ। ਉਹ ਮੈਂ ਸੱਤ ਲਗਾਤਾਰ ਪਾਏ ਅਤੇ ਅਸੀਂ ਦੋ ਤਿੰਨ ਨੰਬਰ 'ਤੇ ਫਿਰ ਉਹ ਸੈਮੀ ਮੈਚ ਜਿੱਤੇ ਜੀ।
ਜੀ।
ਪਹਿਲਾ ਇਤਿਹਾਸਕ ਮੈਚ ਮੈਂ ਉੱਧਰ ਮਾਰਕੀਟ 'ਚ ਪ੍ਰੋਪਰ ਆਇਆ ਜੀ।
ਉਹਦੇ ਪਤਾ ਲੱਗਿਆ ਵੀ ਕੋਈ ਨਾਣਾ ਤੁੜ।
ਹਾਂਜੀ, ਵੀ ਇਹ ਜਾਫੀ ਵੀ ਕੋਈ ਹੈਗਾ ਜੀ।
ਇਹ ਜਿਹੜੇ ਤੁਸੀਂ ਸੱਤ ਜੱਫੇ ਲਾਏ ਸੀ ਉਹ ਇੱਕ ਤੋਂ ਬਾਅਦ ਇੱਕ ਲਗਾਤਾਰ ਹੀ ਸੀ ਜਾਂ ਕਿਵੇਂ?
ਲਗਾਤਾਰ ਜੀ, ਲਗਾ ਮਗਰਲੇ ਹਾਫ 'ਤੇ ਲਗਾਤਾਰ ਸੱਤ ਸੀ।
ਜੀ। ਪਹਿਲੇ ਹਾਫ ਦੇ ਵਿੱਚ ਤੁਸੀਂ ਹਾਰਦੇ ਸੀ ਮੈਚ
ਹਾਂਜੀ, ਦਸ ਦਸਾਂ ਨੰਬਰਾਂ ਦਾ ਫਰਕ ਸੀ ਸਾਡਾ ਜੀ।
ਜੀ। ਤਾਂ ਤੁਹਾਡੇ ਨਾਲ ਖਿਡਾਰੀ ਕਿਹੜੇ ਸੀ ਜੀ?
ਮੇਰਾ ਤਨਾਲੀ ਸੀ ਲੱਕ ਉੱਥੋਂ ਵਾਲਾ ਜੀ, ਉਹ ਚਮੈਰੇ ਵਾਲਾ, ਤੋਤੀ ਸੀ ਨਿਰੰਜਨਪੁਰੀਆ ਜੀ, ਅਤੇ ਜਗਤਾਰ ਲਖਣ ਕੇ ਪੱਡੇ ਵਾਲਾ।
ਜੀ।
ਹਾਂਜੀ ਹਾਂਜੀ ਹਾਂਜੀ।
ਇਹ ਸੀ ਤੁਹਾਡੇ ਜੀ। ਤੇ ਹੋਰ ਮੈਚ ਕੋਈ?
ਹੋਰ ਮੈਚ ਤੇ ਭਾਜੀ ਬਹੁਤ, ਉਹ ਤੋਂ ਬਾਅਦ ਫਿਰ ਇੱਕ ਤੋਂ ਇੱਕ ਹੀ ਹੈ ਜੀ ਜਿੱਥੇ ਵੀ ਹੋਇਆ।
ਜੀ
ਉਹ ਤੋਂ ਉਹ ਉਹ ਸੀਗਾ ਪੰਜ ਫਰਵਰੀ ਨੂੰ, ਫਿਰ ਗਾਂਧੀ ਗਰਾਊਂਡ ਅੰਮ੍ਰਿਤਸਰ ਹੋਇਆ ਸੱਤ ਫਰਵਰੀ ਨੂੰ ਉੱਥੇ ਜੀ, ਉਹ ਵੀ ਟੌਪ ਖੇਡਿਆ। ਉਸ ਤੋਂ ਬਾਅਦ ਮਠੱਡੇ ਕਲਾਂ ਉੱਥੇ ਮੈਚ ਖੇਡਿਆ ਜੀ ਮੈਂ, ਪਿੰਡ ਪੱਧਰ ਇਹ ਲੈ ਗਿਆ ਸੀਗੇ ਅਤੇ ਪਿੰਡ ਪੱਧਰ ਵੀ ਮੈਂ ਬੈਸਟ ਸੀ।
ਜੀ
ਫਿਰ ਉੱਥੇ ਸ਼ੋਅ ਮੈਚ ਹੋਇਆ ਜੀ, ਇਹਦੇ ਟੀਮ ਨਾਲ ਸੀਗਾ, ਨਕੋਦਰ ਦੀ ਟੀਮ ਨਾਲ, ਅਤੇ ਉਹ 'ਚ ਵੀ ਮੇਰੇ ਖਿਆਲ ਸੱਤ ਕੁ ਜੱਫੇ ਮੇਰੇ ਸੀਗੇ।
ਜੀ ਹੂੰ
ਉਹ ਵੀ ਮੈਂ ਇੱਕੇ ਦਿਨ ਦਾ ਹੀ ਪਿੰਡ ਪੱਧਰ ਵੀ ਅਤੇ ਕਲੱਬ ਦੇ ਵਿੱਚੋਂ ਵੀ ਮੈਂ ਬੈਸਟ ਸੀਗਾ ਜੀ ਲਗਾਤਾਰ।
ਜੀ। ਬੈਸਟ ਬੈਸਟ ਜਾਫੀ ਰਹੇ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਕਲੱਬ ਕਿਹੜੀ ਤੁਹਾਡੀ? ਦਸ਼ਮੇਸ਼
ਮੈਂ ਉਹ ਸ਼ੇਰੇ ਪੰਜਾਬ ਵੱਲੋਂ ਖੇਡਿਆ ਜੀ। ਉਹ ਇੱਕ ਮੈਚ ਮੈਂ ਪਿੰਡ ਪੱਧਰ ਗਿਆ ਸੀ, ਸ਼ੇਰੇ ਪੰਜਾਬ ਕੋ ਸ਼ੋਅ ਮੈਚ ਸੀਗਾ ਅਤੇ ਮੈਨੂੰ ਇਹਨਾਂ ਨੇ ਖਿਡਾ ਲਿਆ ਜੀ।
ਹੂੰ ਜੀ। ਨਾਲੇ ਸ਼ੋ ਮੈਚ ਦੇ ਬੈਸਟ ਤੇ ਨਾਲੇ ਹੂੰ
ਹਾਂਜੀ, ਨਾਨੂ ਸੀ ਬਿਹਾਰੀਪੁਰੀਆ ਜੀ ਤਜਿੰਦਰ ਸੀਗਾ ਜਿਹੜੀ ਹੁੰਡੀ ਵਾਲਾ ਤੇ ਜੱਸਾ ਪੰਡਾਲ ਸੀਗਾ ਜੀ ਜਾਫੀ, ਤੇ ਚੌਥਾ ਮੈਂ ਸੀ ਨਾਲ।
ਹੂੰ ਜੀ ਜੀ।
ਹਾਂਜੀ।
ਤੇ ਹੋਰ ਬੈਸਟ ਕਿੱਥੇ ਕਿੱਥੇ ਰਹੇ ਹੋ ਤੁਸੀਂ ਫਿਰ?
ਦੋ ਹਜ਼ਾਰ ਤਿੰਨ ਵਿੱਚ ਦਸ ਮਾਰਚ ਨੂੰ ਜੀ ਮੇਰੇ ਲਾਗੇ ਸੁੱਜੋ ਕਲਾਂ ਪੈਂਦਾ ਜੀ, ਇੱਥੇ ਵੀ ਬੈਸਟ ਸੀਗਾ ਜੀ।
ਹੂੰ ਹੂੰ
ਉਧਰੋਂ ਗੁਰਲਾਲ ਬੈਸਟ ਰੇਡਰ ਸੀਗਾ ਤੇ ਮੈਂ ਜਾਫੀ ਸੀਗਾ ਜੀ।
ਗੁਰਲਾਲ ਆਪਣਾ ਉਹ ਜੀ, ਤੁਹਾਡੀ ਟੀਮ ਦੇ ਵਿੱਚ ਹੀ ਖੇਡਦਾ ਸੀ ਉਹ?
ਗੁਰਲਾਲ ਘਨੌਰ ਜੀ। ਹਾਂਜੀ ਹਾਂਜੀ। ਨਹੀਂ, ਉਹਨਾਂ ਦਾ ਸਾਡਾ ਮੈਚ ਸੀਗਾ ਜੀ, ਉਹ ਬਠਿੰਡੇ ਦਾ ਮੈਚ ਸੀ ਸਾਡਾ ਜੀ।
ਜੀ। ਬਠਿੰਡੇ ਦਾ ਤੇ ਇਹਦਾ ਸੀ ਕਪੂਰਥਲੇ ਦਾ ਮੈਚ ਸੀ।
ਹਾਂਜੀ, ਕਪੂਰਥਲੇ ਦਾ ਜੀ, ਦਸ਼ਮੇਸ਼ ਕਲੱਬ ਦਾ ਜੀ।
ਜੀ ਜੀ। ਤੇ ਇੱਕ ਬਠਿੰਡੇ ਵਾਲੇ ਖਿਡਾਰੀ ਖੇਡੇ ਸੀ?
ਵਿੱਕੀ ਸੀਗਾ ਜੀ ਘਨੌਰ ਵਾਲਾ, ਜੱਗੀ ਮੁੰਡਾ ਸੀ ਇੱਕ ਬਹੁਤ ਵਧੀਆ, ਤੇ ਗੁਰਲਾਲ ਸੀਗਾ, ਵਿੱਕੀ ਤੇ ਜਾਦੂ ਜੀ।
ਹਾਂਜੀ। ਬੋੜਾ ਵਾਲੀ ਆ
ਹਾਂਜੀ, ਬੋੜਾਂ ਵਾਲੀ।
ਜੀ। ਤੇ ਉਹ ਮੈਚ ਵੀ ਤੁਹਾਡਾ ਵਧੀਆ ਲੱਗਿਆ ਪੂਰਾ?
ਬਹੁਤ ਵਧੀਆ ਜੀ। ਬਾਬੀ ਮੈਂ ਮੈਂ ਉੱਥੋਂ ਬੈਸਟ ਸੀਗਾ ਜੀ। ਮੇਰੇ ਕੋਲ ਸ਼ਾਇਦ ਜੀ ਇੱਥੇ ਪਈ ਟਰੋਫੀ ਨਿੱਕੀ ਜੀ।
ਜੀ। ਹਾਂਜੀ ਜੀ। ਤੇ ਕੋਈ ਹੋਰ ਮੈਚ ਭਾਈ ਤੁਹਾਡਾ ਯਾਦਗਾਰੀ?
ਯਾਦਗਾਰੀ ਮੈਚ ਭਾਜੀ ਇੱਕ ਸਾਡਾ ਪਿੰਡ ਪੱਧਰ ਮੈਚ ਚੱਲਣ ਡਿਆ ਸੀ ਇੱਥੇ, ਤੇ ਪੰਜਾਂ ਕੁ ਨੰਬਰ ਤੇ ਅਸੀਂ ਹਾਰਦੇ ਸੀਗੇ ਜੀ।
ਕਿੱਥੇ ਸੀ?
ਸਾਡੇ ਨਾਲ ਹੀ ਪਿੰਡ ਪੈਂਦਾ ਸੀ ਜਰਜਪੁਰ, ਤੇ ਪੰਜ ਪੰਜ ਰੇਡਾਂ ਸੀਗੇ ਜੀ।
ਜੀ।
ਤੇ ਉਹ ਪਲੇਅਰ ਕਹਿੰਦੇ ਲੈ ਭਾਜੀ ਹੁਣ ਤੁਸੀਂ ਵੀ ਫਰਕ ਬਾਹਲਾ ਵਾ ਤੇ ਤੁਸੀਂ ਰਹਿਣ ਦਿਓ ਹੁਣ ਨਾ, ਪੰਜ ਪੰਜ ਰੇਡਾਂ ਪੰਜਾਂ ਦੇ ਵਿੱਚ ਕੀ ਹੋ ਜੂ।
ਹੂੰ
ਉਹ ਕਹਿੰਦੇ ਵੀ ਵੀ ਹੁਣ ਤੇ ਅਸੀਂ ਜਿੱਤ ਗਏ।
ਜੀ।
ਐਂਡ ਵਾਲੀਆਂ ਪੰਜ ਰੇਡਾਂ ਸੀ ਤੇ ਪੰਜ ਦੀਆਂ ਪੰਜ ਹੀ ਮੈਂ ਲੱਗਿਆ ਜੀ ਲਗਾਤਾਰ ਹੀ, ਪੰਜਾਂ ਵਿੱਚੋਂ ਚਾਰ ਫੜ ਕੇ ਤੇ ਤਿੰਨਾਂ ਨੰਬਰਾਂ ਤੇ ਫਿਰ ਮੈਂ ਜਿੱਤ ਗਿਆ।
ਹੂੰ ਜੀ ਜੀ ਜੀ। ਤੇ ਮੈਚ ਕਿਹਦੇ ਨਾਲ ਸੀ?
ਮੈਚ ਟਿੱਬੇ ਤਲਵੰਡੀ ਚੌਰੀਆਂ ਦਾ ਚੱਲਦਾ ਸੀਗਾ ਜੀ।
ਜੀ, ਉਹ ਵੀ ਮੈਚ ਤੁਹਾਡਾ ਯਾਦਗਾਰੀ ਹੈ ਜੀ।
ਉਹ ਯਾਦਗਾਰੀ ਮੈਚ ਜੀ, ਕਿਉਂ ਇੱਦਾਂ ਦਾ ਕਦੀ ਹੁੰਦਾ ਨਹੀਂਗਾ ਵੀ ਐਂਡ ਵਾਲੇ ਤੇ ਪੰਜਾਂ ਰੇਡਾਂ ਦੇ ਵਿੱਚ ਤੇ ਚਾਰ ਜੱਫੇ ਹੋਣ, ਬਹੁਤ ਔਖਾ ਸੀਗਾ।
ਜੀ ਹੂੰ ਜੀ, ਬਿਲਕੁਲ ਜੀ। ਤੇ ਹੁਣ ਕੋਈ ਹੋਰ ਵੀ ਖੇਡਦਾ ਤੁਹਾਡੇ ਪਰਿਵਾਰ ਚੋਂ ਕਬੱਡੀ?
ਨਹੀਂ, ਹੁਣ ਤੇ ਟਰਾਈ ਕਰਨੀ ਆ ਜੀ, ਬੇਟਾ ਮੇਰਾ ਭਤੀਜਾ ਵਾ ਜੀ, ਅਗਲੇ ਸਾਲ ਤੀਕਰ ਉਹਨੂੰ ਲਿਆਵਾਂਗੇ ਤੇ ਉਹਨੂੰ ਮਿਹਨਤ ਕਰਾਈ ਦੀ ਹੁਣ, ਉਹਦੀ ਹਾਈਟ ਹੋ ਗਈ ਆ ਛੇ ਫੁੱਟ ਛੇ ਕੁ ਇੰਚ ਹੈਗੀ ਆ, ਤੇ ਉੱਤੇ ਟਰਾਈ ਆ ਜੀ ਹੁਣ।
ਜੀ। ਜੀ
ਅਗਲੇ ਸਾਲ ਤੀਕਰ ਬਾਬੇ ਨੇ ਵੀ ਜੇ ਚਾਹਿਆ ਤੇ ਫਿਰ ਉਹਨੂੰ ਲਿਆਵਾਂਗੇ ਗਰਾਊਂਡ ਵਿੱਚ।
ਜੀ। ਇਹ ਤੇ ਤੁਸੀਂ ਭਾਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਕਬੱਡੀ ਬੰਦ ਕਰਤੀ, ਬੰਦ ਕਰਨ ਦਾ ਕਾਰਨ ਕੀ ਸੀ?
ਜੀ ਜੀ। ਬੰਦ ਭਾਜੀ ਉੱਦਾਂ ਵੈਸੇ ਮੈਂ ਮੈਂ ਸਤਾਨਵੇਂ ਸ਼ੁਰੂ ਕੀਤੀ, ਚੌਦਾਂ ਸਤਾਰਾਂ ਸਾਲ ਮੈਂ ਬਹੁਤ ਹੈ ਜੀ, ਹੁਣ ਕੀ ਕਰਨਾ, ਬਾਲਾ ਵੀ ਆਉਂਦਾ ਜੀ।
ਜੀ ਜੀ। ਤੇ ਚਲੋ ਫਿਰ ਤੁਸੀਂ ਚੌਦਾਂ ਦੇ ਵਿੱਚ ਬੰਦ ਕਰਤੀ ਕਬੱਡੀ, ਦੁਬਾਰਾ ਜਿਹੜਾ ਅਠਾਰਾਂ ਦੇ ਵਿੱਚ ਤੁਸੀਂ ਦੁਬਾਰੇ ਫਿਰ ਗਰਾਊਂਡ 'ਚ ਆਏ, ਇਹ ਇਹ ਸਬੱਬ ਕਿਵੇਂ ਬਣਿਆ ਤੁਹਾਡਾ ਫਿਰ?
ਫਿਰ ਉਹ ਜੀ। ਉਹ ਭਾਜੀ ਮੈਂ ਤਾਂ ਜੀ ਦੋ ਹਜ਼ਾਰ ਅਠਾਰਾਂ ਦੀ ਫਰਵਰੀ ਦੇ ਵਿੱਚ ਨਾ ਕਿਸੇ ਪਲੇਅਰ ਨੂੰ ਦੱਸਣ ਲੱਗ ਪਈ ਵੀ ਆਹ ਬੰਦਾ ਗਲਤੀ ਕਰਦਾ ਰੇਡਰ ਨਾ।
ਹੂੰ
ਉਹ ਨਵਾਂ ਮੁੰਡਾ ਸੀ, ਚਲੋ ਮੈਨੂੰ ਕਹਿੰਦਾ ਭਾਜੀ ਵੀ ਅੱਜ ਕੱਲ੍ਹ ਪਲੇਅਰ ਸਿਆਣੇ ਬਹੁਤ ਆ, ਤੁਹਾਡਾ ਟਾਈਮ ਲੰਘ ਗਿਆ।
ਹੂੰ
ਮੇਰੇ ਦਿਮਾਗ 'ਚ ਆਇਆ, ਮੈਂ ਅੱਜ ਚੱਲ ਚੈੱਕ ਕਰਕੇ ਦੇਖ ਲੈਂਦਾ ਵੀ ਅਜੇ ਸਹੀ ਸਲਾਮਤ ਵਾ ਵੀ ਟਾਈਮ ਹੈਗਾ ਵਾ ਕਿ ਨਹੀਂ ਹੈਗਾ।
ਸਾਡਾ ਟਾਈਮ ਲੱਗ। ਹੂੰ ਹੂੰ
ਫਿਰ ਮੈਂ ਗਰਮੀਆਂ ਚਾਰ ਕੁ ਮਹੀਨੇ ਮਿਹਨਤ ਕੀਤੀ ਪੂਰਾ ਪ੍ਰੋਪਰ ਕਰਕੇ, ਫਿਰ ਮੈਂ ਪਹਿਲਾ ਪੱਚੀ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਨਵੇਂ ਪਿੰਡ ਦੋਨੇ ਖੇਡਿਆ ਜੀ।
ਹੂੰ ਜੀ ਹੂੰ।
ਪਹਿਲਾ ਮੈਚ ਸੀਗਾ ਤੇ ਪਹਿਲਾਂ ਹੀ ਮੈਂ ਬੈਸਟ ਤੇ ਆਈ ਉਦੋਂ।
ਜੀ।
ਹਾਂਜੀ।
ਪਿੰਡ ਵੱਲੋਂ ਖੇਡੇ ਜਾਂ ਕਲੱਬ ਵੱਲੋਂ?
ਨਹੀਂ, ਕਲੱਬ ਸੀਗਾ ਜੀ ਸ਼ੇਰੇ ਪੰਜਾਬ ਵੱਲੋਂ ਸੁਲਤਾਨਪੁਰ ਲੋਧੀ, ਜਿਹਦੇ ਵਿੱਚ ਕੌਰਾ ਤਾਜਪੁਰੀਆ ਮੇਰੇ ਨਾਲ ਜਾਫੀ ਸੀਗਾ ਜੀ, ਤੇ ਹੋਰ ਸੀ ਦੋ ਤਿੰਨ ਮੁੰਡੇ ਚੰਗੇ ਵਧੀਆ ਸੀ ਉਹ ਵੀ।
ਜੀ। ਹੂੰ। ਜੀ, ਤੇ ਫਿਰ ਹੁਣ ਵੀ ਖੇਡ ਰਹੇ ਹੋ ਜੀ?
ਹੁਣ ਬਾਬਾ ਜੀ ਮੇਰੇ ਨਾਲ ਠੀਕ ਆ ਜੀ, ਹੁਣ ਹੁਣ ਤੇ ਲਗਾਤਾਰ ਹੀ ਉਹ ਤੋਂ ਬਾਅਦ ਚ ਖੇਡਿਆ ਮੈਚ ਚਾਰ, ਵਧੀਆ ਵਾ।
ਜੀ ਜੀ ਜੀ, ਚਲੋ ਬਹੁਤ ਵਧੀਆ ਜੀ, ਦੁਬਾਰਾ ਮੈਦਾਨਾਂ 'ਚ ਆਏ ਹੋ ਤੇ ਹੋਰ ਅੱਗੇ ਵਧੋ ਅਸੀਂ ਤਾਂ ਕਹਿੰਦੇ ਆ।
ਹਾਂਜੀ, ਤੇ ਹਾਂਜੀ, ਪਰ ਮੈਨੂੰ ਬਾਹਲਾ ਫਰਕ ਨਹੀਂ ਲੱਗਾ ਹੁਣ, ਸਗੋਂ ਉਦੋਂ ਦਾ ਤੇ ਹੁਣ ਦਾ ਸਗੋਂ ਫਰਕ ਭਾਜੀ ਇਹ ਆ ਵੀ ਉਦੋਂ ਵੱਧ ਮਿਹਨਤ ਕਰਨੀ ਪੈਂਦੀ, ਹੁਣ ਤਾਂ ਕੋਈ ਗੱਲ ਹੀ ਨਹੀਂ, ਕੋਈ ਪਲੇਅਰ ਮਿਹਨਤ ਹੀ ਨਹੀਂ ਕਰਦਾ, ਜਿਹੜੀ ਗੱਲ ਹੈ।
ਬਿਲਕੁਲ ਜੀ, ਮਿਹਨਤ ਤੋਂ ਬਿਨਾਂ ਕਬੱਡੀ। ਤੇ ਤੁਸੀਂ ਮਿਹਨਤ ਕਿੰਨਾ ਟਾਈਮ ਕਰਦੇ ਸੀ ਬਾਈ? ਖੁਰਾਕ ਤੁਹਾਡੀ ਕੀ ਤੇ ਮਿਹਨਤ ਹੁਣ ਵੀ ਕਿੰਨਾ ਟਾਈਮ ਕਰਦੇ ਹੋ, ਤੇ ਉਸ ਟਾਈਮ ਤੇ ਸਵੇਰੇ ਤੇ ਸ਼ਾਮ ਕਿੰਨੀ ਰੇਸ ਲਾਉਂਦੇ ਸੀ, ਕਿਹੜੇ ਕਿਹੜੇ ਜਿਹੜੀ ਤੁਸੀਂ ਐਕਟੀਵਿਟੀ ਹੈ ਉਹ ਗਰਾਊਂਡ ਦੇ ਵਿੱਚ ਕਰਦੇ ਸੀ?
ਮੈਂ ਭਾਜੀ ਬਾਹਲਾ ਜਿੱਦਾਂ ਰਨਿੰਗ ਤੇ ਕਰਦਾ ਸੀ ਸਵੇਰ ਨੂੰ ਨਾ ਜੀ, ਸਵੇਰੇ ਦੋ ਢਾਈ ਘੰਟੇ ਅਸੀਂ ਮਿਹਨਤ ਕਰਦੇ ਸੀ ਇਕੱਠੇ ਪ੍ਰੋਪਰ ਸਾਰੀ ਗਰਾਊਂਡ ਵਿੱਚ, ਤੇ ਸ਼ਾਮ ਨੂੰ ਦੋ ਤੋਂ ਢਾਈ ਘੰਟੇ ਜਿਹੜੇ ਗੇਮ ਲਾਉਂਦੇ ਸੀ।
ਹੂੰ।
ਮੈਂ ਜ਼ਿਆਦਾ ਗੇਮ ਦਾ ਸ਼ੌਕੀਨ ਸੀਗਾ ਜੀ, ਬਾਕੀ ਮਿਹਨਤ ਮੈਂ ਬਾਹਲੀ ਨਹੀਂ ਸੀ ਕਰਦਾ, ਵੱਧ ਮੈਂ ਗੇਮ ਲਾਉਂਦਾ ਸੀ।
ਜੀ
ਜਾਂ ਫੁੱਟਬਾਲ ਵਾਲੇ ਪੈਪ ਹੁੰਦੇ ਆ ਜੀ, ਉਹਨਾਂ ਲਮਕ ਲੈਣਾ ਜੀ, ਉਹਨਾਂ ਚੜ੍ਹ ਗਿਆ ਉੱਪਰ ਦੀ ਜਿੱਦਾਂ ਮਰਜ਼ੀ, ਤੇ ਮੈਂ ਜ਼ਿਆਦਾ ਮਿਹਨਤ ਮੈਂ ਹਾਂ ਕਰਦਾ ਸੀਗਾ ਜੀ।
ਜੀ। ਤੇ ਖੁਰਾਕ?
ਖੁਰਾਕ ਤਾਂ ਬਸ ਉਹੀ ਦੇਸੀ ਦੁੱਧ ਵਾ ਘਿਓ। ਤਿੰਨ ਵਜੇ ਚਾਰ ਵਜੇ ਗਰਾਊਂਡ ਦਾ ਟਾਈਮ ਸੀ, ਤਿੰਨ ਵਜੇ ਦੁੱਧ ਦੇ ਵਿੱਚ ਫੈਂਟ ਕੇ ਘਿਓ ਪੀ ਕੇ ਤੇ ਪ੍ਰੋਪਰ ਡੇਲੀ ਮੰਨ ਲਓ ਬਿਨ ਨਾਗਾ ਘਿਓ ਮੈਂ ਦੇ- ਹੁਣ ਵੀ ਪੀਂਦਾ ਜੀ।
ਹੂੰ। ਜੀ ਜੀ।
ਹੁਣ ਬਾਬੀ ਮੈਂ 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 ਹੁਣ ਚ ਰੋਟੀ ਨਹੀਂ ਖਾ ਸਕਦਾ ਜਿੰਨ ਚਿਰ ਘਿਓ ਨਹੀਂ ਹੈਗਾ।
ਜੀ।
ਹਾਂਜੀ, ਹਾਂ ਉਹੀ ਪ੍ਰੋਪਰ ਜੀ, ਦੇਸੀ ਘਿਓ, ਆਂਡੇ, ਬਦਾਮ, ਦੁੱਧ, ਮੀਟ ਦੇ ਜੀ ਭਾਵੇਂ ਸੱਤੇ ਦਿਨ ਮਿਲ ਜੇ ਜੀ, ਇਹ ਮੇਰੀ ਕਮਜ਼ੋਰੀ ਹੈ ਵੈਸੇ, ਮੀਟ ਤੇ ਮੇਰੀ ਕਮਜ਼ੋਰੀ ਹੈ।
ਮਤਲਬ ਖੁਰਾਕ ਹੁਣ ਵੀ ਤੁਹਾਡੀ ਜੀ ਹੂੰ। ਜੀ ਜੀ।
ਇਹੀ ਡਾਈਟ ਆ ਜੀ। ਬਾਕੀ ਮੈਂ ਤੁਹਾਡੇ ਨਾਲ ਜਦੋਂ ਸ਼ੇਅਰ ਕਰਦਾ, ਮੈਂ ਪਹਿਲੀ ਵਾਰੀ ਪ੍ਰੋਟੀਨ ਦਾ ਸਵਾਦ ਦੋ ਹਜ਼ਾਰ ਚਾਰ ਵਿੱਚ ਕੈਨੇਡਾ ਜਾ ਕੇ ਦੇਖਿਆ ਸੀ ਵੀ ਆਹ ਵੀ ਕੋਈ ਚੀਜ਼ ਹੁੰਦੀ।
ਜੀ। ਤੇ ਫਿਰ ਖਾਧੀ ਉਹ ਕਿੰਨਾ ਚਿਰ ਖਾਧੀ?
ਪ੍ਰੋਟੀਨ ਤਾਂ ਉਹ ਤੇ ਨਾਰਮਲ ਚੀਜ਼ ਉੱਥੇ ਲਈ ਸੀ, ਬਾਕੀ ਮੈਂ ਤਾਂ ਵੱਧ ਇਹੋ ਹੀ ਖਾਂਦਾ ਜੀ, ਦੇਸੀ ਖੁਰਾਕ, ਮੈਂ ਬਾਹਲਾ ਨਹੀਂ ਉਹਨਾਂ ਚੀਜ਼ਾਂ ਨੂੰ ਵੇਖਦਾ।
ਦੇਸੀ ਖੁਰਾਕ ਤੇ। ਠੀਕ ਹੈ ਜੀ।
ਹਾਂਜੀ, ਹੁਣ ਵੀ ਮੈਂ ਉਹਨਾਂ ਉਹਨਾਂ ਇਹਨਾਂ ਤੋਂ ਦੂਰ ਹੀ ਹਾਂ ਜੀ ਅਜੇ ਵੀ।
ਨਹੀਂ ਨਹੀਂ, ਚਲੋ ਫਿਰ ਇਹ ਤਾਂ ਉਹ ਤਾਂ ਆਰਟੀਫਿਸ਼ੀਅਲ ਚੀਜ਼ ਆ ਗਈ ਨਾ, ਬੇਸ਼ੱਕ ਉਹ ਵਧੀਆ ਹੋਣ, ਪਰ ਜਿਹੜੀ ਦੇਸੀ ਖੁਰਾਕ ਹੈ ਉਹਦੇ ਨਾਲ ਕੋਈ ਚੀਜ਼ ਰਲ ਨਹੀਂ ਸਕਦੀ।
ਹਾਂਜੀ ਹਾਂਜੀ, ਮੈਂ ਜਿੰਮ ਵੀ ਬਾਹਲਾ ਨਹੀਂ ਲਾਉਂਦਾ, ਹਲਕੇ ਵੇਟ ਚਾਲੀ ਪੈਂਤੀ ਚਾਲੀ ਕਿਲੋ ਪਾ ਕੇ ਇੰਨੇ ਕੀ ਜਾਂ ਹੌਲੇ, ਉਹ ਉਹ ਤੋਂ ਬਾਹਲੇ ਭਾਰੇ ਵੇਟ ਵੀ ਮੈਂ ਕਰਦਾ ਜੀ ਕਦੀ ਵੀ।
ਜੀ
ਹਾਂਜੀ, ਬਸ ਇਹੀ ਮੇਰੀ ਗੇਮ ਆ।
ਜੀ। ਤੇ ਇੱਕ ਭਾਜੀ ਤੁਹਾਡੇ ਮਨਪਸੰਦ ਖਿਡਾਰੀ ਕਿਹੜਾ ਜੀ?
ਮੇਰੇ ਰੇਡਰ ਭਾਜੀ ਹੋਇਆ ਜੀ ਲੱਡੂ ਸਿੱਧੂ ਵਾਲਾ, ਬਹੁਤ ਟੌਪ, ਚਲੋ ਉਹਦੀ ਹੁਣ ਡੈਥ ਹੋ ਗਈ, ਪਿੱਛੇ ਇੰਗਲੈਂਡ ਸੀ।
ਜੀ। ਜੀ।
ਪਰ ਪਰ ਉਹ ਬੰਦਾ ਜਿੰਨੀ ਕੁ ਲੋੜ ਪੈਂਦੀ ਓਨਾ ਕੁ ਭੱਜਦਾ ਸੀ।
ਕੀ ਖਾਸੀਅਤ ਕੀ ਖਾਸੀਅਤ ਸੀ ਉਹਨਾਂ 'ਚ?
ਉਹ ਕਹੇ ਜੀ ਕਿ ਜਾਫੀ ਨੂੰ ਲਾਗੇ ਵੀ ਨਹੀਂ ਹੋਣ ਦਿੱਤਾ।
ਹਾਂਜੀ
ਚਲੋ ਮੈਂ ਮੈਂ ਖੇਡੇ ਮੈਚ ਉਹਦੇ ਨਾਲ ਵੀ ਖੇਡੇ, ਅਸੀਂ ਇਕੱਠੇ ਵੀ ਖੇਡੇ, ਉਲਟ ਵੀ ਖੇਡੇ, ਚਲੋ ਪਰ ਉਹ ਬੰਦੇ ਦੀ ਬਾਡੀ, ਉਹ ਬੰਦੇ ਦੇ ਟੱਚ ਮਾਰਨੇ ਦੁਨੀਆ ਤੋਂ ਵੱਖਰੇ ਸੀਗੇ ਜੀ।
ਹਾਂਜੀ। ਜੀ, ਇਸ ਕਰਕੇ ਤੁਹਾਡੇ ਮਨ ਨੂੰ ਵਧੀਆ ਲੱਗਦਾ ਸੀ।
ਹਾਂਜੀ ਹਾਂਜੀ।
ਜੇ ਇੱਕ ਭਾਜੀ ਤੁਹਾਡੇ ਕੋਲ ਕੋਈ ਇਦਾਂ ਦਾ ਰੇਡਰ ਵੀ ਸੀ ਜਿਹਦੇ ਵਾਸਤੇ ਤੁਹਾਨੂੰ ਸਪੈਸ਼ਲ ਪਲਾਨਿੰਗ ਬਣਾਉਣੀ ਪੈਂਦੀ ਹੋਵੇ ਵੀ ਉਹ ਯਾਰ ਬੰਦਾ ਤੇਜ਼ ਹੈ ਤੇ ਫੜਨਾ ਵੀ ਆ ਉਹਨੂੰ, ਤੇ ਸਪੈਸ਼ਲ ਸਕੀਮ ਬਣਾਉਣੀ ਪੈਂਦੀ ਹੈ ਕਈ ਵਾਰੀ ਨਾ, ਜਿਹਨੂੰ ਕਹਿੰਦੇ ਨੇ ਰਣਨੀਤੀ?
ਮੈਂ ਭਾਈ ਤਕਰੀਬਨ ਸਾਰੇ ਹੀ ਪਲੇਅਰਾਂ ਦੇ ਮੈਚ ਜਦੋਂ ਟੂਰਨਾਮੈਂਟ ਹੁੰਦਾ ਨਾ ਜੀ, ਮੈਂ ਕਦੀ ਬਾਹਰ ਜਾ ਕੇ ਜਾਂ ਰੈਸਟ ਨਹੀਂ ਮਾਰੀ, ਮੈਂ ਪ੍ਰੋਪਰ ਗਰਾਊਂਡ 'ਚ ਬਹਿ ਕੇ, ਲੋਕਾਂ ਵਿੱਚ ਬਹਿ ਕੇ ਜਿੱਦਾਂ
ਹੂੰ ਹੂੰ
ਉਹ ਮੈਚ ਦੇਖਦਾ, ਹਰ ਇੱਕ ਮੈਚ ਟੋਟਲ ਮੈਚ, ਕਿਹੜਾ ਬੰਦੇ ਦੇ ਰੇਡਰ ਦੇ ਕਿਹੜੇ ਸਾਈਡ ਨੂੰ ਟੱਚ ਮਾਰਦਾ, ਕਿੱਥੇ ਕੀ ਗਲਤੀ ਕਰਦਾ, ਉਹੀ ਕੈਚ ਕਰਦੇ ਸੀ।
ਜੀ ਜੀ,
ਫਿਰ ਉਹ ਦੇਖ ਲਈਦਾ ਜੀ ਇੱਥੇ ਜਿੱਥੇ ਗਲਤੀ ਕਰਦਾ ਸੀ ਉਹੀ ਕੈਚ ਕਰਦਾ, ਕਮਜ਼ੋਰੀ ਹਰੇਕ ਬੰਦਾ ਹੀ ਫੜਦਾ ਜੀ।
ਕਮਜ਼ੋਰੀ ਫੜਦੇ ਤੁਸੀਂ।
ਉਹ ਸਾਡੇ ਰੇਡਰ ਵੀ ਦੇਖਦੇ ਆ ਵੀ ਉਹਨਾਂ ਵੀ ਸਾਡੀਆਂ ਕਮਜ਼ੋਰੀਆਂ ਲੱਭ ਲੈਂਦੇ ਵੀ ਇਹ ਬੰਦੇ ਤੋਂ ਇੱਥੋਂ ਬਚਣਾ ਕਿੱਦਾਂ ਵਾ। ਇਹ ਤੇ ਹੈ ਜੀ, ਜਿਹੜਾ ਬੰਦਾ ਨਹੀਂ ਇਹ ਨੋਟ ਕਰਦਾ, ਮੈਂ ਤੁਹਾਨੂੰ ਪਲੇਅਰ ਨਹੀਂ ਮੰਨਦਾ ਜੀ।
ਨਹੀਂ, ਉਹ ਤਾਂ ਫਿਰ ਪਹਿਲਾਂ ਹੀ ਹਰ ਇੱਕ ਦਾ ਦਾਅ ਹੀ ਇਹ ਹੁੰਦਾ ਨਾ ਜੀ ਵੀ ਇਹਦੇ ਵਿੱਚ ਕੀ ਖਾਸੀਅਤ ਹੈ, ਇਹਨੂੰ ਆਪਾਂ ਕਿਸ ਤਰੀਕੇ ਨਾਲ ਕਾਬੂ ਕਰ ਸਕਦੇ ਹਾਂ।
ਹਾਂਜੀ ਹਾਂ ਜੀ ਜੀ।
ਬਿਲਕੁਲ ਜੀ,
ਹਰੇਕ ਤਕਰੀਬਨ ਹਰੇਕ ਬੰਦਾ ਗਲਤੀ ਕਰਦਾ ਜੀ, ਰੇਡਰ ਵੀ ਗਲਤੀ ਕਰਦਾ, ਜਾਫੀ ਵੀ ਗਲਤੀ ਕਰਦਾ।
ਹਾਂਜੀ, ਬਿਲਕੁਲ, ਹਾਂਜੀ।
ਜਿਹੜਾ ਨੋਟ ਕਰ ਗਿਆ ਉਹੀ, ਜਿਹੜਾ ਕਵਰ ਕਰ ਗਿਆ ਉਹ ਉਹ ਆਪੇ ਸੈੱਟ ਹੋ ਗਈ।
ਤੇ ਜਾਫੀਆਂ ਦੇ ਵਿੱਚੋਂ ਕਿਹੜਾ ਵਧੀਆ ਲੱਗਦਾ ਤੁਹਾਨੂੰ ਜੀ?
ਜਾਫੀ ਜੀ ਮੇਰਾ ਸਭ ਤੋਂ ਵਧੀਆ ਰਾਣਾ ਭਲਵਾਨ ਆ ਜੀ, ਰਾਣਾ ਮੰਝ ਕਹਿੰਦੇ। ਜਿਹੜੀ ਗੱਲ ਹੈ, ਮੈਨੂੰ ਮੈਂ ਕਿਸਮਤ ਵਾਲਾ ਵਾਂ ਵੀ ਮੈਨੂੰ ਮੌਕਾ ਮਿਲਿਆ ਇੱਕ ਦੋ ਵਾਰੀ ਉਹਨਾਂ ਸੈੱਟ 'ਚ ਲੱਗਣ ਦਾ ਵੀ।
ਜੀ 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 ਜੀ
ਮੈਂ ਉਦੋਂ ਨਵਾਂ ਸੀ ਅਜੇ। ਮੇਰੇ ਬ੍ਰਦਰ ਬਲਵਿੰਦਰ ਤੁੜ ਜੀ, ਜਦੋਂ ਉਹਨਾਂ ਨਾਲ ਬੜਾ ਪਿਆਰ ਸੀ ਉਹਨਾਂ ਦਾ, ਜਿੱਦਾਂ ਸਾਰੇ ਮੈਚ ਅਤੇ ਮੁੜ ਕੇ ਬਹੁਤ ਸਾਰੇ ਮੈਚ ਜਿੱਦਾਂ ਸਰਕਲ ਦੇ ਮੈਚ ਜਿੰਨੇ ਹੁੰਦੇ ਸੀ ਗੁਰਦਾਸਪੁਰ ਵਿੱਚ ਜਾਂ ਅੰਮ੍ਰਿਤਸਰ 'ਚ, ਮੈਂ ਸੀ, ਵਿੱਕਾ ਸੀ ਸਾਡਾ ਅਤੇ ਮੱਟਾ ਟਿੱਬੇ ਵਾਲਾ, ਅਸੀਂ ਪ੍ਰੋਪਰ ਜਿੰਨੇ ਮੈਚ ਸਰਕਲ 'ਤੇ ਹੋਏ ਸਾਰੇ ਉਹਦੇ ਨਾਲ ਖੇਡਦੇ ਸੀ, ਰਾਣੇ ਭਲਵਾਨ ਨਾਲ ਹੀ।
ਹਾਂਜੀ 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 ਹੂੰ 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 ਵਾਹ ਜੀ ਵਾਹ, ਵੀ ਤੁਹਾਡੀ ਖੁਸ਼ਕਿਸਮਤੀ ਹੈ ਵੀ ਤੁਹਾਨੂੰ ਉਹਨਾਂ ਦੇ ਨਾਲ ਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਕਰਮ ਵਾਲੇ ਆ ਜੀ, ਬਹੁਤ ਕਰਮ ਵਾਲੇ ਜੀ, ਸਾਨੂੰ ਮੌਕਾ ਮਿਲਿਆ।
ਬਿਲਕੁਲ ਬਿਲਕੁਲ ਜੀ।
ਉਹਨਾਂ ਦਾ ਕੰਮੋ ਭਲਵਾਨ ਫਤਿਹਾਬਾਦ ਵਾਲੇ, ਉਹਨਾਂ ਨਾਲ ਵੀ ਆਪਣਾ ਜਿੱਦਾਂ ਬ੍ਰਦਰ ਨਾਲ ਪਹਿਲਾਂ ਬਹੁਤ ਪਿਆਰ ਸੀਗਾ ਜੀ, ਤੁਹਾਡੇ ਭਾਈ ਨਾਲ।
ਹੂੰ ਹਾਂਜੀ
ਉਹਦੇ ਬਾਅਦ ਚਲੋ ਸਾਡੇ ਨਾਲ ਅਸੀਂ ਵੀ ਸਰਕਲ 'ਤੇ ਮੈਚ ਖੇਡਣੇ ਸ਼ੁਰੂ ਕੀਤੇ, ਫਿਰ ਉਹਨਾਂ ਨਾਲ ਵੀ ਹੁਣ ਵੀ ਵਧੀਆ ਪਿਆਰ ਵਾ ਜੀ।
ਹੂੰ ਜੀ
ਹੁਣ ਵੀ ਕਦੇ ਮੈਚ ਹੋਵੇ ਤੇ ਬੁਲਾਉਂਦੇ ਜੀ।
ਜੀ। ਤੇ ਤੁਹਾਡੇ ਮਾਨ ਸਨਮਾਨ ਭਾਜੀ ਕਿੰਨੇ ਕੁ ਹੋਏ ਆ?
ਮਾਨ ਸਨਮਾਨ ਜੀ, ਜਿੱਦਾਂ ਮੈਂ ਦੋ ਹਜ਼ਾਰ ਨੌ ਵਿੱਚ ਮੈਨੂੰ ਜਰਮਨ ਵਾਲਿਆਂ ਨੇ, ਰਿਸ਼ਪਾਲ ਕਾਲਾ ਵਾ ਸਾਡੇ ਜਰਮਨ ਤੋਂ ਆਪਣਾ ਮਿੱਤਰ ਜੀ, ਉਹਨਾਂ ਬੁਲਟ ਦਿੱਤਾ ਸੀਗਾ ਜੀ ਮੈਨੂੰ। ਤੇ ਬਾਕੀ ਮੇਰੇ ਪਿੰਡ ਤੋੜਾਂ ਵਾਲਿਆਂ ਨੇ ਜੀ ਪਿਛਲੇ ਸਾਲ ਮੈਨੂੰ ਸੱਦਿਆ ਸੀ ਜਿੱਦਾਂ, ਉਹਨਾਂ ਨੇ ਵਧੀਆ ਮਾਣ ਤਾਣ ਕੀਤਾ ਜੀ ਉੱਥੇ।
ਜੀ
ਹੋਰ ਵੀ ਤਕਰੀਬਨ ਚਲੋ ਕਈਆਂ ਥਾਵਾਂ 'ਤੇ ਹੋਇਆ ਜੀ, ਜਿੱਦਾਂ ਜੰਡਿਆਲੇ ਮੰਜਕੀ ਸੀ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਨੇ ਵੀ ਸੱਦਿਆ ਸੀ ਆਪਾਂ ਨੂੰ, ਦੀਪੇ ਮਾਨਕਪੁਰੀ ਉਹਨਾਂ ਨੇ, ਜਿੱਦਾਂ ਆਪਣਾ ਮਿੱਤਰ ਹੈ।
ਜੀ ਹਾਂਜੀ ਹਾਂਜੀ।
ਹਾਂਜੀ, ਉਹਨਾਂ ਸੱਦਿਆ ਸੀਗਾ।
ਤੇ ਉਹ ਤਕਰੀਬਨ ਇੱਦਾਂ ਹੋਰ ਵੀ ਕਈ ਆਏ ਭਾਜੀ।
ਜੀ।
ਹਾਂ,
ਤੇ ਤੁਸੀਂ ਕੋਚ ਕਿਹਨੂੰ ਮੰਨਦੇ ਹੋ ਜੀ ਫਿਰ ਆਪਣਾ?
ਕੋਚ ਸਾਡੇ ਜੀ ਬਲਵਿੰਦਰ ਤੋੜੀ ਆ ਜੀ, ਮੇਰੇ ਬ੍ਰਦਰ ਜਿਹੜੇ, ਤੇ ਸਾਡੇ ਉਸਤਾਦ ਆ ਸਰਦਾਰ ਬਲਕਾਰ ਸਿੰਘ ਜੀ।
ਜੀ
ਹਾਂਜੀ, ਉਹਨਾਂ ਨੇ ਮੈਂ ਕੋਚ ਵੀ ਉਹਨਾਂ ਨੂੰ ਮੰਨਦਾ ਤੇ ਉਸਤਾਦ ਵੀ ਸਾਡੇ ਉਹੀ ਆ ਜੀ।
ਜੀ। ਤੇ ਤੁਹਾਨੂੰ ਸਹਿਯੋਗ ਕਿੰਨਾ ਕਿੰਨਾ ਦਾ ਰਿਹਾ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ? ਕੋਈ ਕੁਛ ਕੁ ਇਦਾਂ ਦੇ ਸ਼ਖਸ ਹੁੰਦੇ ਨੇ ਜਿਹੜੇ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਤਾਂ ਉਹ ਪਿੱਠ ਤੇ ਖੜੇ ਹੁੰਦੇ ਨੇ।
ਜੀ ਜੀ ਮੇਰੇ ਬ੍ਰਦਰ ਸੀਗੇ ਬਲਦੇਵ ਸਿੰਘ ਜੀ, ਜਿਹਨਾਂ ਦੋ ਹਜ਼ਾਰ 'ਚ ਡੈਥ ਹੋ ਗਈ ਸੀ।
ਜੀ
ਵੀ ਮੇਨ ਮੈਨੂੰ ਉਹਨਾਂ ਦਾ ਬੜਾ ਸਹਿਯੋਗ ਸੀ, ਕਿਉਂ ਪਹਿਲਾਂ ਤਾਂ ਐਵੇਂ ਆਪਾਂ ਹੁਣ ਹਵਾ ਕਰੀਏ ਵੀ ਅਸੀਂ ਪਹਿਲਾਂ ਹੀ ਬੜੇ ਅਮੀਰ ਸੀਗੇ। ਮੈਂ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਹੀ ਆਈ, ਤੇ ਉਹਨਾਂ ਦਾ ਮੈਨੂੰ ਜਦੋਂ ਘਿਓ ਇਹੋ ਹੀ ਖੁਰਾਕ ਹੁੰਦੀ ਸੀ, ਉਹਨਾਂ ਮੈਨੂੰ ਘਿਓ ਗਿਆ ਪੀਪਾ ਕੇ ਲੈ ਦੇਣਾ ਤੇ ਉਹਨੇ ਕੁ ਨਾਲ ਸੈੱਟ ਹੋ ਗਿਆ ਜੀ।
ਜੀ।
ਤੇ ਮੇਨ ਸਟਾਰਟਿੰਗ ਉਹਨਾਂ ਕਰਾਈ, ਮੁੜ ਕੇ ਬਾਕੀ ਤੇ ਫਿਰ ਤੁੜ ਭਾਜੀ ਹੁਣੀ ਆ ਗਏ ਸੀ, ਜਿਹਦੇ ਛੋਟੇ ਮੋਟੇ ਮੈਚ ਲੱਗਣੇ ਆ, ਪੈਸੇ ਪੂਸੇ ਨੇ ਗਿਰੀਆਂ ਲਿਆਂਦੀਆਂ, ਬਸ ਇਹੀ ਆ ਵੀ ਉਦੋਂ ਇਹੀ ਖੁਰਾਕ ਸੀਗੀ ਤੇ ਉਦੋਂ ਮੈਚ ਵੀ ਬਾਹਲੇ ਨਹੀਂ ਸੀ ਹੁੰਦੇ ਸਾਡੇ ਟਾਈਮ 'ਤੇ ਨਾ, ਘੱਟ ਸੀਗੇ। ਤੇ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਜ਼ਿਆਦਾ ਪਲੇਅਰ ਵੀ ਮੈਚਾਂ 'ਤੇ ਜ਼ਿਆਦੇ ਆ।
ਤੇ ਪੜ੍ਹਾਈ ਕਿੱਥੋਂ ਕੀਤੀ ਤੁਸੀਂ?
ਮੈਂ ਦਸਵੀਂ ਕੀਤੀ ਤਲਵੰਡੀ ਚੌਧਰੀਆਂ ਤੋਂ ਬਸ ਜੀ।
ਜੀ।
ਉਦੋਂ ਗਾੜੀਆਂ ਫਿਰ ਮੁੜ ਕੇ ਬਾਅਦ 'ਚ ਫਿਰ ਕੰਮ ਕਰਨ ਲੱਗ ਪਿਆ, ਇਲੈਕਟ੍ਰੀਸ਼ਨ ਦਾ ਕੰਮ ਕੀਤਾ ਪਹਿਲਾਂ ਹੀ, ਮੈਂ ਮੋਟਰਾਂ ਦਾ ਕੰਮ ਕਰਦਾ ਰਿਹਾ, ਬੜਾ ਲੋਕਾਂ ਦੇ ਖੂਹੀਆਂ 'ਚ ਵਾੜਿਆ ਆਪਾਂ ਨੂੰ।
ਜੀ
ਤੇ ਹੁਣ ਤੋਂ ਮੁੜ ਕੇ ਫਿਰ ਜਦੋਂ ਮੁੜ ਕੇ ਥੋੜ੍ਹੇ ਠੀਕ ਹੋ ਗਏ, ਮੈਚ ਮੂਚ ਲੱਗਣ ਲੱਗ ਪਏ, ਉਹ ਛੱਡ ਦਿੱਤਾ ਜੀ।
ਜੀ ਜੀ ਮੈਂ ਦੱਸਾਂ, ਮੈਂ ਵੀ ਇਲੈਕਟ੍ਰੀਸ਼ਨ ਦਾ ਕੰਮ ਹੀ ਕਰਦਾ ਰਿਹਾ ਜੀ ਪਹਿਲਾਂ, ਆਪਾਂ ਫਿਰ ਕਬੱਡੀ ਵੱਲ ਆਏ
ਹਾਂ ਹਾਂਜੀ, ਆਹ ਆਹ ਘਰ ਦਾ ਕੰਮ ਵੀ ਸਾਰਾ ਮੈਂ ਜੋ ਹੈ ਮੈਂ ਆਪ ਹੀ ਕੀਤਾ ਆਪਣੇ ਹੱਥੀਂ।
ਜੀ। ਮਤਲਬ ਕਿ ਕਬੱਡੀ ਫਿਰ ਅੱਧੀ ਪ੍ਰੈਕਟਿਸ ਤਾਂ ਤੁਹਾਡੀ ਖੂਹਾਂ 'ਚ ਉੱਤਰ ਉੱਤਰ ਕੇ ਹੋ ਗਈ ਜੀ।
ਜੀ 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 ਉਹ ਵੀ
ਜੀ, ਮਤਲਬ ਕਿ ਬਿਜਲੀ ਵੱਲੋਂ ਫਿਰ ਕਬੱਡੀ ਵੱਲ ਆਏ ਤੁਸੀਂ।
ਹਾਂਜੀ ਹਾਂਜੀ।
ਜੀ। ਤੇ ਅੱਜ ਕੱਲ੍ਹ ਫਿਰ ਕੀ ਕਰਦੇ ਹੋ ਭਾਈ ਤੁਸੀਂ?
ਅੱਜ ਕੱਲ੍ਹ ਭਾਜੀ ਹੁਣ ਖੇਤੀ ਬਸ, ਤੇ ਨਾਲ ਹਾਂਜੀ ਜਦੋਂ ਹੁਣ ਫਿਰ ਗੇਮ ਸ਼ੁਰੂ ਕਰਤੀ ਹੈ ਜੀ, ਮਿਹਨਤ ਕਰ ਲਈ ਜੀ ਸਵੇਰੇ ਸ਼ਾਮ, ਤੇ ਬਾਕੀ ਹੁਣ ਤੇ ਫਰੀ ਹੈ ਜੀ।
ਖੇਤੀ ਦੇ ਜੀ
ਹਾਂਜੀ, ਫਿਰ ਮੈਚ ਮੂਚ ਖੇਡੀ ਹੈ ਨਾਲ।
ਜੀ। ਤੇ ਅੱਜ ਕੱਲ੍ਹ ਪਰਿਵਾਰ ਦੇ ਵਿੱਚ ਕੌਣ ਕੌਣ ਭਾਜੀ?
ਪਰਿਵਾਰ 'ਚ ਮੇਰੇ ਡੈਡੀ ਸੀ ਸਰਦਾਰ ਜਗੀਰ ਸਿੰਘ ਜੀ, ਉਹ ਮਾਤਾ ਜੀ, ਉਹਨਾਂ ਦੋਨਾਂ ਦੀ ਡੈਥ ਹੋ ਗਈ ਭਾਜੀ। ਤੇ ਹੁਣ ਮੇਰੀ ਵਾਈਫ ਆ ਸੁਰਿੰਦਰ ਕੌਰ, ਤੇ ਬੇਟਾ ਅਰਮਾਨ ਸਿੰਘ, ਤੇ ਮੇਰੀ ਬੇਟੀ ਆ ਜੀ ਗੁਰਸੀਰਤ।
ਜੀ ਜੀ। ਸੋ ਭਾਜੀ, ਜਿਸ ਤਰ੍ਹਾਂ ਤੁਸੀਂ ਲੰਬਾ ਟਾਈਮ ਕਬੱਡੀ ਖੇਡੀ, ਦੇਸੀ ਖੁਰਾਕਾਂ ਖਾ ਕੇ ਤੁਸੀਂ ਦੱਸ ਹੀ ਦਿੱਤਾ ਸਾਰਾ ਹਾਲ ਵੀ ਕਿਸ ਤਰ੍ਹਾਂ ਤੁਸੀਂ ਕਬੱਡੀ ਖੇਡਣ ਲੱਗੇ ਤੇ ਕਿਸ ਤਰ੍ਹਾਂ ਤੁਹਾਡੇ ਦਾਅ ਪੇਚ ਸੀ, ਤੇ ਹੁਣ ਜਿਹੜੇ ਸਾਡੇ ਨਵੇਂ ਮੁੰਡੇ ਕਬੱਡੀ ਵੱਲ ਆ ਰਹੇ ਨੇ, ਸਪੋਰਟਸ ਵੱਲ ਆ ਰਹੇ ਨੇ, ਤੁਸੀਂ ਉਹਨਾਂ ਨੂੰ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ ਜੀ ਹਾਂਜੀ। ਸੰਦੇਸ਼ ਭਾਜੀ ਇਹੀ ਆ ਵੀ ਜੇ ਤਾਂ ਤੁਸੀਂ ਦੇਸੀ ਖੁਰਾਕ ਕਰੋਗੇ, ਖਾਓਗੇ ਤੇ ਗਰਾਊਂਡ ਪ੍ਰੈਕਟਿਸ ਕਰੋਗੇ ਤੇ ਲੰਮਾ ਟਾਈਮ ਕੱਢੋਗੇ ਜੀ। ਤੇ ਜੇ ਤੁਸੀਂ ਬਾਕੀ ਦੂਜੀ ਖੁਰਾਕ 'ਤੇ ਆ ਅਤੇ ਫਿਰ ਦਸ ਸਾਲ ਅਤੇ ਦੋ ਸਾਲ ਐਂਡ ਤਿੰਨ ਸਾਲ ਆ ਜੀ।
ਬਿਲਕੁਲ ਜੀ।
ਇਹ ਲੰਮਾ ਟਾਈਮ ਖੇਡਣਾ ਵਾ ਜੀ, ਅਤੇ ਤੁਸੀਂ ਫਿਰ ਦੇਸੀ ਖੁਰਾਕ ਜ਼ਰੂਰੀ ਹੈ ਨਾਲ ਜੀ, ਘਿਓ ਦੁੱਧ ਤੇ ਜ਼ਰੂਰੀ ਹੈ।
ਬਿਲਕੁਲ ਜੀ।
ਹਾਂਜੀ ਹਾਂ, ਦੇਸੀ ਖੁਰਾਕ ਜੀ ਅਤੇ ਦੇਸੀ ਮਿਹਨਤ ਆ। ਜਿੰਨਾ ਟਾਈਮ ਤੁਸੀਂ ਗਰਾਊਂਡ ਦੇ ਵਿੱਚ ਗਰਾਊਂਡ ਪ੍ਰੈਕਟਿਸ ਵੱਧ ਕਰੋਗੇ, ਇੱਕ ਤਾਂ ਤੁਹਾਡੇ ਸੱਟਾਂ ਨਹੀਂ ਲੱਗਣਗੀਆਂ।
ਜੀ।
ਹਰੇਕ ਪਲੇਅਰ ਹੁਣ ਦੇਖਿਆ ਜੀ, ਤਕਰੀਬਨ ਹੀ ਪਲੇਅਰਾਂ ਦੇ ਪੱਟੀਆਂ ਬੱਧੀਆਂ ਪਈਆਂ, ਹਰੇਕ ਦਾ ਮਸਲ ਖਿੱਚ ਹੁੰਦਾ। ਉਹ ਮਸਲ ਖਿੱਚ ਹੋਣ ਦਾ ਕਾਰਨ ਇਹੀ ਆ ਵੀ ਮਿਹਨਤ ਆਪਾਂ ਕਰਦੇ ਹਾਂ ਜਿੰਮ ਜੁਮ ਵਾਲੀ।
ਜੀ।
ਜਦੋਂ ਤੁਸੀਂ ਡੰਡ ਜਾਂ ਬੈਠਕਾਂ ਜਾਂ ਸਪ੍ਰਿੰਟ ਵਗੈਰਾ ਸਟ੍ਰੈਚਿੰਗ ਵੱਧ ਕਰੋਗੇ ਤੇ ਤੁਹਾਡੇ ਕਦੇ ਵੀ ਸੱਟ ਨਹੀਂ ਲੱਗੂਗੀ।
ਜੀ ਬਿਲਕੁਲ।
ਜਿਹੜੀ ਮੇਨ ਗੱਲ ਹੈ ਸ ਵੱਧ ਲੱਗਾ ਸੱਟ ਲੱਗਣ ਦੇ ਕਾਰਨ ਇਹੀ ਆ ਵੀ ਆਪਾਂ ਗਰਾਊਂਡ ਦੀ ਪ੍ਰੈਕਟਿਸ ਘੱਟ ਕਰਦੇ ਜੀ।
ਜੀ। ਜੀ।
ਪਲੇਅਰ ਤਾਂ ਭਾਜੀ ਤੁਸੀਂ ਤੁਸੀਂ ਚੰਗੇ, ਤੁਸੀਂ ਮਿਹਨਤ ਕਰਕੇ ਬਣ ਜਾਓਗੇ, ਪਰ ਤੁਸੀਂ ਜਿਹੜੇ ਜੇ ਤੁਸੀਂ ਵਧੀਆ ਇਨਸਾਨ ਹੋਗੇ ਨਾ, ਲੋਕਾਂ ਦੇ ਨਾਲ ਤੁਸੀਂ ਲੰਮਾ ਟਾਈਮ ਤਾਂ ਹੀ ਵਿਚਰੋਗੇ ਜੇ ਤੁਹਾਡੀ ਬੋਲ ਬਾਣੀ ਵਧੀਆ ਤੇ ਤੁਸੀਂ ਨਿਮਰਤਾ ਹਰੇਕ ਨਾਲ ਬੋਲੋਗੇ ਤੇ ਤੁਹਾਨੂੰ ਲੰਮਾ ਟਾਈਮ ਤੋਂ ਤੁਹਾਨੂੰ ਲੋਕੀ ਯਾਦ ਰੱਖਣਗੇ।
ਬਿਲਕੁਲ
ਤੇ ਨਹੀਂ ਤੇ ਤੁਸੀਂ ਗੇਮ ਛੱਡਤੀ ਤੇ ਪੰਦਰਾਂ ਕੁ ਦਿਨਾਂ ਬਾਅਦ ਤੁਹਾਨੂੰ ਲੋਕੀ ਵੀ ਭੁੱਲ ਜਾਣਗੇ।
ਜੀ ਬਿਲਕੁਲ
ਜੇ ਤੁਸੀਂ ਲੰਮਾ ਟਾਈਮ ਤੁਸੀਂ ਲੋਕਾਂ ਨਾਲ ਜੁੜਨਾ ਵਾ ਤੇ ਤੁਹਾਨੂੰ ਵਧੀਆ ਬੋਲਣਾ ਪਊਗਾ, ਹਰੇਕ ਪਲੇਅਰ ਨੂੰ ਆਪਣੇ ਸੀਨੀਅਰ ਪਲੇਅਰ ਦੀ ਇੱਜ਼ਤ ਕਰਨੀ ਪਊਗੀ। ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਤਾਂ ਉਹ ਤੁਹਾਡਾ ਵੀ ਮਾਣ ਵੱਧਦਾ ਜੀ, ਜਿਹੜੀ ਗੱਲ ਹੈ ਜੀ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਪਿਆਰ ਨੂੰ ਪਿਆਰ, ਸਤਿਕਾਰ ਨੂੰ ਸਤਿਕਾਰ।
ਹਾਂਜੀ, ਪਿਆਰ ਨੂੰ ਪਿਆਰ ਹੈ ਜੀ।
ਜੀ ਬਿਲਕੁਲ ਜੀ। ਤੇ ਭਾਜੀ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਬਸ ਭਾਜੀ, ਹੋਰ ਹੁਣ ਕੀ ਆਪਾਂ ਬੜਾ ਕੀ ਕਹਿਣਾ ਵਾ।
ਕਈ ਵਾਰੀ ਕੋਈ ਹੁੰਦੀ ਹੈ ਮਨ ਦੇ ਵਿੱਚ ਗੱਲ ਕਹਿਣ ਵਾਲੀ।
ਨਹੀਂ, ਠੀਕ ਹੀ ਹੈ ਜੀ ਸਭ, ਬਾਬੇ ਮਿਹਰ ਨਾਲ।
ਚਲੋ, ਸੋ ਬਹੁਤ ਬਹੁਤ ਧੰਨਵਾਦ ਗੁਰਵਿੰਦਰ ਭਾਜੀ, ਤੁਸੀਂ ਸਾਡੇ ਜੋਗਾ ਸਮਾਂ ਕੱਢਿਆ, ਕਿਉਂਕਿ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਪੁਰਾਣੇ ਜਿਹੜੇ ਸਾਡੇ ਖਿਡਾਰੀ ਨੇ, ਨਵੇਂ ਵੀ ਤੇ ਪੁਰਾਣੇ ਵੀ, ਉਹਨਾਂ ਨੂੰ ਅਸੀਂ ਲੋਕਾਂ ਦੇ ਵਿੱਚ ਲੈ ਕੇ ਆਈਏ, ਕਿਉਂਕਿ ਪਹਿਲਾਂ ਤਾਂ ਅਖਬਾਰ ਦੇ ਵਿੱਚ ਖਬਰ ਆਉਂਦੀ, ਅਖਬਾਰ ਵਾਲੀ ਖਬਰ ਸਿਰਫ ਉਹ ਸੰਭਾਲਦਾ ਜਿਹਦੀ ਲੱਗੀ ਹੁੰਦੀ ਹੈ, ਨਹੀਂ ਅਗਲੇ ਦਿਨ ਗਰਮ ਪਾਣੀ ਵਾਲੇ 'ਚ ਪਾ ਦਿੰਦੇ ਨੇ ਉਹਨੂੰ।
ਹਾਂਜੀ, thank you ਭਾਜੀ। ਜੀ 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 ਹਾਂਜੀ ਹਾਂਜੀ ਹਾਂਜੀ, ਉਹ ਤਾਂ ਪਤਾ ਨਹੀਂ ਲੱਗਦਾ ਜੀ।
ਹਾਂਜੀ, ਪਰ ਇਹ ਇੱਕ ਅਮਰੀਕਾ ਨੇ ਕਹਿ ਲਈਏ ਵੀ ਇੱਦਾਂ ਦੀ ਵਧੀਆ ਖੋਜ ਕੀਤੀ ਹੈ ਵੀ YouTube ਦੇ ਉੱਤੇ ਜਦੋਂ ਇੱਕ ਵਾਰੀ ਵੀਡੀਓ ਪੈ ਗਈ ਤਾਂ ਉਹ ਉਹ ਬੰਦਾ ਐ ਕਹਿ ਲਓ ਵੀ ਅਮਰ ਹੋ ਜਾਂਦਾ।
ਹਾਂਜੀ, ਫਿਰ ਲੰਮ ਲੰਮਾ ਟਾਈਮ ਰਹਿ।
ਜਿੰਨਾ ਚਿਰ ਨੈੱਟ ਚੱਲਣਾ, YouTube ਚੱਲਣੀ ਹੈ, ਉਹਨੇ ਲੋਕਾਂ ਦੇ ਬੋਝਾਂ ਦੇ ਵਿੱਚ ਘੁੰਮਦੇ ਰਹਿਣਾ।
ਜੀ ਜੀ ਜੀ
ਸੋ ਸਾਡੇ ਵੱਲੋਂ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਅੱਜ ਆਪਾਂ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਤਲਵੰਡੀ ਚੌਧਰੀਆਂ ਨਾਣਾ ਤੁੜ ਜੀ ਦੇ ਨਾਲ ਗੱਲਬਾਤ ਕੀਤੀ, ਕਬੱਡੀ ਦੀਆਂ ਗੱਲਾਂ ਬਾਤਾਂ ਇਹਨਾਂ ਨੇ ਵਧੀਆ ਦੱਸੀਆਂ, ਕਿਸ ਤਰ੍ਹਾਂ ਇਹਨਾਂ ਦੀ ਕੈਂਚੀ ਦੀ ਕਾਢ ਕੱਢੀ, ਆਪਾਂ ਨੇ ਸਾਰਿਆਂ ਨੇ ਸੁਣਿਆ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹ ਕੋਸ਼ਿਸ਼ ਸਾਡੀ ਕਿਸ ਤਰ੍ਹਾਂ ਦੀ ਲੱਗਦੀ ਹੈ, ਇਹ ਵੀ ਤੁਸੀਂ ਲਾਈਕ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਅਗਲੀ ਵਾਰੀ ਅਸੀਂ ਤੁਹਾਨੂੰ ਕਿਸੇ ਹੋਰ ਕਬੱਡੀ ਦੇ ਮਹਾਰਥੀ ਦੇ ਰੂਬਰੂ ਕਰਵਾਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।